ਅਕਾਲ ਜੀ, ਮੈਂ ਤੁਹਾਡਾ ਆਪਣਾ ARUN KURALI ਤੇ ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ। ਮੁੱਲਾਂਪੁਰ ਪੁਲਿਸ ਨੇ 2 ਨਸ਼ਾ ਤਸਕਰਾਂ ਤੇ ਕਾਰਵਾਈ ਕੀਤੀ ਹੈ। ਹੁਣ ਕੀ ਕਹਿਣਾ ਇਸ ਪੂਰੇ ਮਾਮਲੇ ਨੂੰ ਲੈ ਕੇ ਮੁੱਲਾਂਪੁਰ ਦੇ DSP ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਦੇਖੋ ਜੀ, ਇਹਦੇ ਵਿੱਚ ਜਿਹੜਾ ਹੈਗਾ ਸਾਡੇ ਵੱਲੋਂ ਤੇ ਸਰਕਾਰ ਵੱਲੋਂ ਜਿਸ ਤਰ੍ਹਾਂ ਸਖਤੀ ਕੀਤੀ ਗਈ ਹੈ ਤੇ ਉਸ ਦੇ ਵਿੱਚ ਮਾਨਯੋਗ DGP ਸਾਹਿਬ ਦੀਆਂ, CM ਸਾਹਿਬ ਦੀਆਂ, ਆਪਣੇ SSP ਸਾਹਿਬ ਦੀਆਂ ਜਿਹੜੀਆਂ ਸਾਨੂੰ ਹਦਾਇਤਾਂ ਨੇ, ਉਹਦੇ ਤੇ ਕਾਰਵਾਈ ਕਰਦੇ ਹਾਂ। ਲਗਾਤਾਰ ਹੀ ਸਾਡੀ ਇਹਨਾਂ ਦੇ ਉੱਤੇ, ਨਸ਼ੇ ਦੇ ਉੱਤੇ ਕਾਰਵਾਈ ਚੱਲ ਰਹੀ ਹੈ। ਆ ਹੁਣ ਪਿਛਲੇ 2 ਦਿਨਾਂ ਦੇ ਵਿੱਚ ਜਿਹੜਾ ਹੈਗਾ ਅਸੀਂ ਜਿਹੜਾ ਸਦਰ ਕੁਰਾਲੀ ਦੇ ਵਿੱਚ ਤੇ ਇੱਕ ਮਾਜਰੀ ਥਾਣੇ ਦੇ ਵਿੱਚ 2 FIR ਦਰਜ ਕੀਤੀਆਂ ਨੇ ਜੀ। ਇੱਕ ਸਦਰ ਕੁਰਾਲੀ ਦੇ ਵਿੱਚ 7 ਨੰਬਰ FIR ਦਰਜ ਹੋਈ ਹੈ ਤੇ ਮਾਜਰੀ ਥਾਣੇ ਦੇ ਵਿੱਚ 22 ਨੰਬਰ FIR ਦਰਜ ਹੋਈ ਹੈ, ਜਿਹਦੇ ਵਿੱਚ ਜਿਹੜੇ ਦੋ ਦੋਸ਼ੀ ਨੇ ਵੱਖੋ ਵੱਖ, ਜਿਨ੍ਹਾਂ ਦੇ ਉੱਤੇ ਪਹਿਲਾਂ ਵੀ ਡਰੱਗਸ ਦੇ ਪਰਚੇ ਸੀਗੇ, ਉਹ ਬੰਦੇ ਜਿਹੜੇ ਹੈਵੀ ਕੰਜ਼ਿਊਮਰ ਵੀ ਸੀਗੇ ਤੇ ਵਿੱਚ ਦੀ ਉਹਨਾਂ ਦੀ ਜਿਹੜੀ ਹੈਗੀ ਹੈ ਸੇਲ ਦੇ ਉੱਤੇ ਵੀ ਸੀਗਾ, ਉਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ ਹੈਗਾ ਤੇ ਉਹਨਾਂ ਦੀ ਜਿਹੜੀ ਹੈਗੀ ਹੈ ਰਿਪੋਰਟਸ ਪੋਜ਼ਿਟਿਵ ਨੇ, ਤਾਂ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਗਈ ਹੈ ਜੀ NDPS ਦੇ ਤਹਿਤ। ਬਾਕੀ ਜਿਹੜਾ ਵੀ ਬੰਦਾ ਹੁਣ ਸਾਡੇ ਏਰੀਆ ਦੇ ਵਿੱਚ ਸੇਲ ਕਰ ਰਿਹਾ ਹੈ ਤੇ ਜਾਂ ਕੋਈ ਇਲੀਗਲ ਪ੍ਰਾਪਰਟੀ ਕਿਸੇ ਤਰੀਕੇ ਦੇ ਨਾਲ ਕਰਦਾ ਹੈ, ਤਾਂ ਮੇਰੀ ਪਬਲਿਕ ਨੂੰ ਵੀ ਅਪੀਲ ਹੈ, ਸਾਨੂੰ ਉਹਦੇ ਬਾਰੇ ਤੁਰੰਤ ਜਾਣਕਾਰੀ ਦਿੱਤੀ ਜਾਵੇ ਤਾਂ ਜੋ ਉਹਨੂੰ ਲੌਜੀਕਲ ਕਨਕਲੂਜਨ ਤੇ ਲੈ ਕੇ ਜਾ ਸਕੀਏ ਤੇ ਜਿਹਦੀ ਕੋਈ ਇਲੀਗਲ ਅਵੈਧ ਪ੍ਰਾਪਰਟੀ ਹੈਗੀ ਹੈ, ਉਹਦੇ ਤੇ ਜੋ ਬਣਦੀ ਕਾਰਵਾਈ ਹੈਗੀ ਹੈ, ਉਹਨੂੰ ਚਾਹੇ ਜ਼ਬਤ ਕਰਾਉਣਾ ਹੈ ਜਾਂ ਹੋਰ ਵੀ ਕੋਈ ਐਕਸ਼ਨ ਹੈਗਾ, ਉਹ ਅਸੀਂ ਜਿਹੜਾ ਹੈਗਾ ਤੁਰੰਤ ਲਵਾਂਗੇ। ਤੋ ਮੇਰੀ ਉਹਨਾਂ ਨੂੰ ਚੇਤਾਵਨੀ ਵੀ ਹੈ ਡਰੱਗ ਡੀਲਰਸ ਨੂੰ ਕਿ ਸਾਡੇ ਏਰੀਆ ਦੇ ਵਿੱਚ ਜੇ ਨਸ਼ੇ ਵੇਚਣ ਦੀ ਕੋਈ ਗੱਲਬਾਤ ਸਾਹਮਣੇ ਆਉਂਦੀ ਹੈ ਤਾਂ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈਗੀ ਹੈ ਉਹਨਾਂ ਦੇ ਖਿਲਾਫ ਕੀਤੀ ਜਾਊ।